ગાયો સંખ ગવાયો જ કે દુખ ગવાયો છોઈ મન પાયો છોઈ મન પાયો ભર ਹਰੇ ਸਾਧ ਨਾਨਕ ਮਤ ਪਾਈ ਗੁਰ ਪਰ ਸਾਧ ਨਾਨਕ ਮਤ ਪਾਈ ਹਰੇ ਜਸ ਗਾਇਓ ਸੰਤ ਜਨਾ ਮਿਲ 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 ਸ੍ਰੀ ਵਾ ி மஹல்ல பஞ்சோ சத் பிரோபால ਵਡ ਭਾਗ ਪੇਟੇ ਗੁਰ ਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਮਣ ਰਾਪੈ ਸੋਗ ਘਣਤਿ ਸੁਜਨ ਨਾ ਬਿ ਆਪੈ ਸਾਗਰ ਤਰਿਆ ਸਾਧੂ ਸੰਗੇ ਜਪੋ ਨਾਮ ਜਪੋ ਹਰ ਰੰਗੇ ਪਰ ਤਨ ਦੋ ਕੁਛ ਪਾਪ ਨ ਫੇੜੇ ਜਮ ਜੰਦਾਰ ਨ ਆਵੇ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ ਗੁਜਾਈ ਨਾਨਕ ਉਦਰੇ ਪ੍ਰਭ ਸਰਣਾਈ ਸਨਾਯ ਅਗਨ ਪ੍ਰਭ ਆਪ ਗੁਜਾਈ ਨਾਨਕ ਉਦਰੇ ਪ੍ਰਵ ਸਰਣਾਇ